ਅੰਤ੍ਰਿੰਗ ਕਮੇਟੀ ਵੱਲੋਂ ਜਥੇਦਾਰਾਂ ਨੂੰ ਫਾਰਗ ਕਰਨ ਤੇ ਲਏ ਗਏ ਫੈਸਲੇ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਹਰੀ ਸਿੰਘ ਨਾਭਾ ਨੇ ਮੰਦਭਾਗਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਜੋ ਫੈਸਲਾ ਜਥੇਦਾਰਾਂ ਦੇ ਪ੍ਰਤੀ ਲਿਆ ਗਿਆ ਹੈ, ਇਹ ਬੜਾ ਹੀ ਨਿੰਦਣਯੋਗ ਹੈ। ਇਹ ਦਿਨ ਇਤਿਹਾਸ ਦੇ ਕਾਲੇ ਪੰਨਿਆਂ ਵਿੱਚ ਲਿਖਿਆ ਜਾਵੇਗਾ। ਉਹਨਾਂ ਕਿਹਾ ਕਿ ਮੈਂ ਇਸ ਚੀਜ਼ ਨੂੰ ਬਰਦਾਸ਼ਤ ਨਾ ਕਰਦਾ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ। ਉਹਨਾਂ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਚੁੱਕੇ ਨੇ ਕਿ ਹੁਣ ਬਹੁਤ ਕੁਝ ਹੋ ਚੁੱਕਿਆ ਹੈ, ਅਕਾਲੀ ਦਲ ਨੂੰ ਕੁਝ ਸੋਚਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਆਉਣ ਵਾਲੀਆਂ ਐਸਜੀਪੀਸੀ ਦੀਆਂ ਚੋਣਾਂ ਵਿੱਚ ਪੰਥ ਇਹ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੂੰ ਮੂੰਹ ਤੋੜਵਾ ਜਵਾਬ ਦੇਵੇਗਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਹਰੀ ਸਿੰਘ ਨਾਭਾ ਨੇ ਨਾਭਾ ਵਿਖੇ ਆਪਣੇ ਦਫ਼ਤਰ ਵਿਖੇ ਕੀਤਾ।
ਜੋ ਕੱਲ੍ਹ ਦਾ ਐਪੀਸੋਡ ਹੋਇਆ, ਕੱਲ੍ਹ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਵੇਗਾ, ਕਿਉਂ ਕੱਲ੍ਹ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਦੋ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਦੋਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਫਾਰਗ ਕਰ ਦਿੱਤਾ ਹੈ, ਜੋ ਕਿ ਬਹੁਤ ਨਿੰਦਣਯੋਗ ਗੱਲ ਹੈ। ਇਸੇ ਤਰ੍ਹਾਂ 26 ਦਿਨ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਜੀ ਸਿੰਘ ਜੀ ਨੂੰ ਵੀ ਇਹਨਾਂ ਨੇ ਬੇਇੱਜ਼ਤ ਕਰਕੇ ਇਸੇ ਤਰ੍ਹਾਂ ਉਹਨਾਂ ਦੇ ਅਹੁਦੇ ਤੋਂ ਫਾਰਗ ਕੀਤਾ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਮੈਂ ਇਸ ਘਟਨਾ ਦੀ ਪੁਰਜ਼ੋਰ ਨਿੰਦਿਆ ਕਰਦਾ, ਨਿਖੇਧੀ ਕਰਦਾ ਹਾਂ ਅਤੇ ਮੈਂ ਆਪਣੇ ਅਕਾਲੀ ਦਲ ਵੱਲੋਂ ਜੋ ਮੇਰੇ ਕੋਲ ਅਹੁਦੇ ਸੀਗੇ, ਉਹਨਾਂ ਸਾਰਿਆਂ ਅਹੁਦਿਆਂ ਤੋਂ ਮੈਂ ਅਸਤੀਫਾ ਦਿੰਦਾ ਹਾਂ ਅਤੇ ਜੋ ਵੀ ਇਹ ਅਕਾਲੀ ਦਲ ਹੁਣ ਗਲਤ ਕੰਮ ਕਰ ਰਿਹਾ ਹੈ, ਮੈਂ ਚਾਹੁੰਦਾ ਕਿ ਇਹਨਾਂ ਨੂੰ ਪਰਮਾਤਮਾ ਸਮੱਤ ਬਖਸ਼ੇ ਕਿ ਬਹੁਤ ਕੁਝ ਹੋ ਗਿਆ, ਹੁਣ ਤੁਸੀਂ ਬਸ ਕਰੋ ਅਤੇ ਅਕਾਲੀ ਦਲ ਨੂੰ ਸਹੀ ਤਰੀਕੇ ਨਾਲ ਇਹਦੀ ਭਰਤੀ ਕਰੋ, ਸਹੀ ਤਰੀਕੇ ਨਾਲ ਪ੍ਰਧਾਨ ਚੁਣੋ। ਇਸ ਤਰ੍ਹਾਂ ਦਾ ਚੁਣਿਆ ਗਿਆ ਪ੍ਰਧਾਨ ਬਹੁਤਾ ਚਿਰ ਨਹੀਂ ਰਹੇਗਾ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ 2 ਦਸੰਬਰ ਦਾ ਜਿਹੜਾ ਫੈਸਲਾ ਸੀ, ਹੁਕਮਨਾਮਾ ਸੀ, ਉਹਨੂੰ ਲਾਗੂ ਨਹੀਂ ਕੀਤਾ ਗਿਆ। 7 ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਗਿਆ, ਜਿਸ ਦੇ ਵਿੱਚੋਂ ਦੋ ਆਗੂਆਂ ਵੱਲੋਂ ਅਸਤੀਫੇ ਦਿੱਤੇ ਗਏ। 5 ਮੈਂਬਰੀ ਕਮੇਟੀ ਜਿਹੜੀ ਭਰਤੀ ਹੋਣੀ ਸੀ ਅਕਾਲੀ ਦਲ ਦੀ, ਉਸ ਨੂੰ ਲੈ ਕੇ ਜਾਣੀ ਕਿਤੇ ਜਥੇਦਾਰ ਨੂੰ ਤੋਰਿਆ ਗਿਆ।
2 ਦਸੰਬਰ ਦਾ ਜੋ ਫੈਸਲਾ ਹੋਇਆ ਸੀਗਾ, ਉਹ ਇੱਕ ਇਤਿਹਾਸਕ ਫੈਸਲਾ ਸੀਗਾ। ਇਹਨਾਂ ਸਾਰਿਆਂ ਲੀਡਰਾਂ ਨੇ ਆਪਣੀਆਂ ਗਲਤੀਆਂ ਮੰਨੀਆਂ, ਗਲਤੀਆਂ ਦੇ ਮੁਤਾਬਕ ਸਿੰਘ ਸਾਹਿਬਾਨ ਨੇ ਇਹਨਾਂ ਨੂੰ ਸਜ਼ਾ ਲਾਈ, ਇਹਨਾਂ ਨੇ ਉਹ ਸਜ਼ਾ ਵੀ ਭੁਗਤੀ, 100 ਗੰਢਾ ਵੀ ਖਾ ਲਿਆ ਅਤੇ 100 ਛਿੱਤਰ ਵੀ ਖਾ ਲਿਆ।
ਤੇ ਬਾਕੀ ਰਹੀ ਜੋ 7 ਮੈਂਬਰੀ ਕਮੇਟੀ ਬਣਾਈ ਸੀ, ਉਹਦੇ ਉੱਪਰ ਅਮਲ ਨਹੀਂ ਕੀਤਾ। ਇਹਨਾਂ ਨੇ ਆਪਣੇ ਆਪ ਹੀ ਪਰਚੀਆਂ ਕੱਟ ਕੇ ਬੋਗਸ ਭਰਤੀ ਕਰਕੇ, ਉਹ ਇਹ ਤੁਸੀਂ ਸਾਰੇ ਦੇਖ ਰਹੇ ਹੋ, ਬੋਗਸ ਭਰਤੀ ਕੀਤੀ ਜੇ ਕਰ ਰਹੇ ਨੇ, ਪਹਿਲਾਂ ਵੀ ਕਰੀ ਹੈ ਅਤੇ ਕਰਦੇ ਜਾ ਰਹੇ ਨੇ।
ਬਿਲਕੁਲ, ਜਿਹੜੀ ਹੁਣ 5 7 ਸੱਤਾਂ ਤੋਂ 5 ਮੈਂਬਰੀ ਕਮੇਟੀ ਰਹਿ ਚੁੱਕੀ ਆ, ਕਿ ਹੁਣ ਉਹ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰਨਗੇ ਅਕਾਲੀ ਦਲ ਦੀ, ਕਿਸ ਤਰ੍ਹਾਂ ਹੋਊਗਾ, ਅਗਲਾ ਸਟੈਪ ਕੀ ਹੋਊਗਾ?
ਉਹ ਜੋ 5 ਮੈਂਬਰੀ ਕਮੇਟੀ ਰਹਿ ਗਈ, ਉਹ ਹੁਣ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰ ਰਹੀ ਹੈ ਅਤੇ ਲੋਕ ਵੱਧ ਚੜ੍ਹ ਕੇ ਉਹ ਪਰਚੀ ਕਟਾਉਣਗੇ ਅਤੇ ਮੈਂਬਰਸ਼ਿਪ ਭਰਤੀ ਕਰਨਗੇ, ਜਿਹਦੇ ਨਾਲ ਕਿ ਇੱਕ ਵਧੀਆ ਅਕਾਲੀ ਦਲ ਉੱਭਰ ਕੇ ਸਾਹਮਣੇ ਆਊਗਾ।
ਬਿਲਕੁਲ, ਜੇਕਰ ਐਸਜੀਪੀਸੀ ਦੀਆਂ ਚੋਣਾਂ ਹੁੰਦੀਆਂ ਨੇ ਜੀ, ਉਹ ਕਿਸ ਤਰ੍ਹਾਂ ਦੇਖੂਗੀ ਸਿੱਖ ਕੌਮ, ਸਿੱਖ ਪੰਥ ਕਿਸ ਤਰ੍ਹਾਂ ਦੇਖੂਗਾ ਜੀ?
ਜੇਕਰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੁੰਦੀ ਹੈ ਤਾਂ ਸਿੱਖ ਪੰਥ ਆਪਣਾ ਦੇਖ ਕੇ ਵਧੀਆ ਮੈਂਬਰਾਂ ਨੂੰ ਚੁਣੂਗਾ, ਤਾਂ ਜੋ ਇਸ ਤਰ੍ਹਾਂ ਜੋ ਸ਼੍ਰੋਮਣੀ ਕਮੇਟੀ ਦੇ ਕਬਜ਼ਾ ਹੈ ਉਹ ਹਟਾਇਆ ਜਾ ਸਕੇ।
ਬਿਲਕੁਲ, ਜਿਸ ਤਰ੍ਹਾਂ ਕਿ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਧਾਮੀ ਵੱਲੋਂ ਵੀ ਅਸਤੀਫਾ ਦਿੱਤਾ ਗਿਆ, ਉਹਦੀ ਵੀ ਕਾਫੀ ਚਰਚਾਵਾਂ ਤੀਆਂ, ਉਹ 'ਤੇ ਵੀ ਕਿਸੇ ਤਰ੍ਹਾਂ ਦਾ ਕੋਈ ਦਬਾਅ ਪਾਇਆ ਜਾ ਰਿਹਾ ਸੀ ਇਸ ਫੈਸਲੇ ਨੂੰ ਲੈ ਕੇ?
ਇਹ ਤਾਂ ਧਾਮੀ ਸਾਹਿਬ ਹੀ ਦੱਸ ਸਕਦੇ ਨੇ, ਪਰ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਉਹਨਾਂ ਨੇ ਆਪਣੀ ਜ਼ਮੀਰ ਨੂੰ ਦੇਖਦੇ ਹੋਏ, ਇੱਕ ਲਿਮਟ ਹੁੰਦੀ ਹੈ ਵੀ ਉਦੋਂ ਵੱਧ ਮੈਂ ਕੰਮ ਨਹੀਂ ਕਰ ਸਕਦਾ, ਇਹ ਦੇਖਦੇ ਹੋਏ ਉਹਨਾਂ ਨੇ ਅਸਤੀਫਾ ਦੇ ਦਿੱਤਾ।